ਹੈਲੋ ਹੈਲੋ, ਆ ਨਹੀਂ ਬੋਲਦੀਆਂ। ਹੈਲੋ ਹੈਲੋ ਹੈਲੋ,
ਓਏ
ਕਿੱਦਾਂ ਹੈਂਡਸਮ?
ਠੀਕ।
ਭੈਣ ਕਿੱਥੇ ਆ?
ਭੈਣ ਘਰੇ ਹੀ ਆ।
ਤੇ ਮੇਰੇ ਜੀਜਾ ਜੀ ਕਿੱਥੇ ਆ?
ਤੇਰੇ ਜੀਜਾ ਜੀ ਕੰਮ ਤੇ ਗਏ ਹੋਏ ਨੇ।
ਤੈਨੂੰ ਪਤਾ ਮੈਨੂੰ ਜੀਜਾ ਜੀ ਨੇ ਫੋਨ ਕੀਤਾ ਸੀ।
ਹਾਂ। ਕਿਆ ਕਹਿੰਦਾ ਜੀਜਾ ਤੈਨੂੰ ਫੋਨ ਕਰਕੇ?
ਪਤਾ ਕਿੱਦਾਂ ਫੋਨ ਆਇਆ?
ਕਿੱਦਾਂ?
ਇੱਕ ਮਿੰਟ ਗੋਲਡੀ ਭਾਜੀ, ਭਾਜੀ ਉੱਥੇ ਕਰਦੇ ਪਾ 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 ਪਾ। ਓਏ ਤੈਨੂੰ ਪਤਾ ਮੈਨੂੰ ਜੀਜੇ ਨੇ ਫੋਨ ਕੀਤਾ ਸੀ।
ਕਿਆ ਕਹਿੰਦਾ ਜੀਜਾ ਤੈਨੂੰ ਫੋਨ ਕਰਕੇ?
ਫੋਨ ਪਤਾ ਕਿੱਦਾਂ ਆਇਆ?
ਕਿੱਦਾਂ?
ਟਰ ਟਰ। ਜੀਜਾ ਕਹਿੰਦਾ ਹੈਲੋ।
ਹਾਂ।
ਮੈਂ ਪਤਾ ਕੀ ਕਿਹਾ?
ਕਿਆ?
ਹੈਲੋ। ਜੀਜਾ ਕਹਿੰਦਾ ਮੇਰੀ ਗੱਲ ਸੁਣ।
ਹਾਂ।
ਕਹਿੰਦਾ ਮੇਰੀ ਤਨਖਾਹ ਵਧ ਗਈ ਆ।
ਅੱਛਾ।
ਫੋਨ ਕਰਕੇ ਪਤਾ ਕੀ ਕਹਿੰਦਾ?
ਕਿਆ ਕਹਿੰਦਾ?
ਕਹਿੰਦਾ ਨਾਲੇ ਆ ਜੀ, ਨਾਲੇ ਆ ਜੀ।
ਹਾਂ। ਹੋਰ ਤਾਂ ਨਹੀਂ ਕੁਛ?
ਕਹਿੰਦਾ ਮੇਰੀ ਤਨਖਾਹ ਵਧ ਗਈ ਆ, ਜੇ ਤੂੰ ਪੀਜ਼ਾ ਖਾਣਾ ਪੀਜ਼ਾ ਵੀ ਖਿਲਾਉਂਗਾ।
ਅੱਛਾ। ਹਾਂ।
ਫੋਨ ਕਰਕੇ ਪਤਾ ਕੀ ਕਹਿੰਦਾ?
ਕਿਆ?
ਕਹਿੰਦਾ ਨਾਲੇ ਆ ਜੀ, ਨਾਲੇ ਆ ਜੀ।
ਹਾਂ।
ਹੋਰ ਕਹਿੰਦਾ, ਕਹਿੰਦਾ ਜੇ ਤੂੰ ਬਰਗਰ ਖਾਣਾ ਬਰਗਰ ਵੀ ਖਿਲਾਉਂਗਾ।
ਹੋਰ ਕੀ? ਅੱਛਾ।
ਫੋਨ ਕਰਕੇ ਪਤਾ ਕੀ ਕਹਿੰਦਾ?
ਕਿਆ?
ਕਹਿੰਦਾ ਨਾਲੇ ਆ ਜੀ, ਨਾਲੇ ਹੂੰ ਆਹੋ ਕਹਿੰਦਾ ਆ ਜੀ।
ਅੱਛਾ।
ਭੈਣ ਨੂੰ ਆਵਾਜ਼ ਮਾਰ।
ਆਪੇ ਹੀ ਆਵਾਜ਼ ਮਾਰ ਲਾ।
ਏ ਕੁੜੀਏ,
ਏਦਾਂ ਨਹੀਂ, ਚੰਗੀ ਤਰ੍ਹਾਂ ਜੋਬਨ ਚ।
ਤਿਆਰ ਹੋ ਕੇ। ਏ ਦੀਦੀ,
ਮੈਂ ਕਿਹਾ ਸਤਿ ਸ਼੍ਰੀ ਅਕਾਲ ਵੀਰਾ।
ਸਤਿ ਸ੍ਰੀ ਅਕਾਲ ਭੈਣੇ।
ਮੈਂ ਕਿਹਾ ਜੁਗ ਜੁਗ ਜੀਵੇ, ਜਵਾਨੀਆਂ ਮਾਣੇ, ਲੰਬੀ ਲੰਬੀ ਉਮਰਾਂ ਵਾਲਾ ਹੋਵੇ। ਨਾ ਕੀ ਗੱਲ, ਬੜਿਆਂ ਚਿਰਾਂ ਬਾਅਦ ਆਇਆ?
ਛੱਡ ਗੱਲਾਂ ਸਾਰੀਆਂ, ਜੀਜੇ ਦੀਆਂ ਸ਼ਿਕਾਇਤਾਂ ਸੁਣ ਲਾ।
ਕੀ ਹੋਇਆ? ਮੈਂ ਕਿ ਕਿਹੜੀਆਂ?
ਕਦੋਂ ਮੈਂ ਆਇਆ, ਜੀਜਾ ਕੱਲਾ ਫੋਨ ਤੇ ਏਦਾਂ ਕੁੜੀਆਂ ਦੇਖਦਾ।
ਅੱਛਾ। ਕੱਲਾ ਹੀ ਫੋਨ ਤੇ। ਹਾਂ। ਅੱਛਾ, ਕੁੜੀਆਂ ਦੇਖਦਾ ਆ।
ਜਿਹੜੀ ਚੰਗੀ ਲੱਗੀ ਜਾਂਦੀ ਰੋਕੀ ਜਾਂਦਾ, ਜਿਹੜੀ ਨਹੀਂ ਚੰਗੀ ਲੱਗਦੀ ਅੱਗੇ ਤੋਰੀ ਜਾਂਦਾ।
ਹਾਂ। ਫਿਰ? ਅੱਛਾ।
ਭੈਣੇ ਨਾਲੇ ਗੱਲ ਸੁਣ, ਜਿਹੜੀਆਂ ਮੋਟੀਆਂ ਮੋਟੀਆਂ ਏਦਾਂ ਨੱਚਦੀਆਂ, ਉਹਨਾਂ ਨੂੰ ਕੁਛ ਨਹੀਂ, ਜਿਹੜੀਆਂ ਪਤਲੀਆਂ ਪਤਲੀਆਂ ਏਦਾਂ ਨੱਚਦੀਆਂ, ਓ ਯੇ, ਉਹਨਾਂ ਨੂੰ ਥੱਲੇ ਲਿਖਦਾ ਹੱਥ ਪੁਰਜਾ, ਘੈਂਟ ਪੀਸ, ਲਵ you ਏਦਾਂ।
ਹਾਂ। ਮੋਟੀਆਂ ਮੋਟੀਆਂ ਆਹੋ। ਕੁਛ ਨਹੀਂ। ਆਹੋ। ਹਾਂ। ਕੀ? ਬਿਮਾਰੀ ਪੈਣੀ। ਮਰ ਜਣੇ ਜੋਗਿਆ ਵੀ ਸੋਸ਼ਲ ਮੀਡੀਆ ਦਾ ਜ਼ਮਾਨਾ ਆ।
ਨਾਲੇ ਦਿਲ ਵੀ ਦਿੰਦਾ, ਦਿਲ।
ਹੋਰ ਕੁਛ ਰਹਿੰਦਾ ਉਹ ਵੀ ਦੱਸ ਦੇ।
ਦਿਲ ਦਿੰਦਾ, ਦਿਲ।
ਹੱਥ ਵੀ ਜੋੜਦਾ ਹੋਣਾ ਆ, ਉਹ ਅੱਗ ਜੇ ਵਾਲੇ ਭਲੂੰਬੜ ਜੇ ਵੀ ਛੱਡਦਾ ਹੋਣਾ ਆ।
ਏਦਾਂ ਵੀ ਕਰਦਾ, ਏਦਾਂ।
ਬਿਮਾਰੀ ਬਣੇ, ਸੋਸ਼ਲ ਮੀਡੀਆ ਦਾ ਜ਼ਮਾਨਾ ਆ। ਤੇਰਾ ਜੀਜਾ ਇੰਸਟਾਗ੍ਰਾਮ ਚਲਾਉਂਦਾ ਹੁੰਦਾ ਆ, ਜਿਹੜੀਆਂ ਰੀਲਾਂ ਨੂੰ ਚੰਗੀਆਂ ਲੱਗਦੀਆਂ ਉਹਨੂੰ ਲਾਈਕ ਤੇ ਕਮੈਂਟ ਕਰ ਦਿੰਦਾ ਆ, ਹੋਰ ਕੁਛ ਨਹੀਂ। ਆ ਵੱਡੀ ਭੈਣ ਨੂੰ ਮਿਲ ਅੱਜ, ਚੱਲ।
ਆ ਭੈਣ ਵਾ।
ਆਹੋ।
ਭੈਣੇ ਨਮਸਤੇ।
ਨਮਸਤੇ ਵੀਰਾ।
ਪਿੱਛੇ ਕਾਲੂ ਕੌਣ ਆ?
ਮਰ ਜਣੇ ਜੋ ਕਿ ਤੇਰਾ ਵੱਡਾ ਜੀਜਾ ਆ।
ਜੀਜਾ ਜੀ ਨਮਸਤੇ।
ਨਮਸਤੇ।
ਆ ਕੌਣ ਆ?
ਮੈਂ ਕਿਹਾ ਛੋਟੀ ਭੈਣ ਮੇਰੀ ਦਰਾਣੀ ਆ, ਉਹ ਜਠਾਣੀ ਆ।
ਡੱਡੂ ਨਮਸਤੇ। ਨਮਸਤੇ।
ਨਾ ਕੀ ਗੱਲ?
ਭੁੱਖ ਲੱਗੀ?
ਅੱਛਾ, ਖਾਣਾ ਕੀ ਆ?
ਜੋ ਤੇਰਾ ਦਿਲ ਕਰਦਾ।
ਕੁੰਡ ਕਰਕੇ ਤੂੜੀ ਪਾ ਦੇ ਇਹਨੂੰ, ਦਿਲ ਕਰਦਾ ਇਹਦਾ ਬਹੁਤ।
ਓਏ ਭੁਚਾਲ ਆ ਗਿਆ।
ਸੱਚੀ? ਚੱਲ ਕੋਈ ਗੱਲ ਨਹੀਂ, ਆ ਜਾ। ਮੈਨੂੰ ਪਤਾ ਮੇਰੀ ਸੱਸ ਆ ਗਈ ਹੋਣੀ ਆ। ਜੈ ਵੱਡੀ, ਪਤਾ ਮੈਨੂੰ ਮੇਰੀ ਸੱਸ ਆ ਗਈ ਹੋਣੀ ਆ।
ਹੈ ਸਾਸਾ ਕੀ?
ਆਹੋ, ਮੈਂ ਕਿਹਾ ਸਤਿ ਸ਼੍ਰੀ ਅਕਾਲ ਮਾਂ ਜੀ।
ਅੱਛਾ, ਨਾ ਹੁਣ ਤੇ ਮੇਰੀਆਂ ਚੁਗਲੀਆਂ ਕਰਦੀ ਸੀ।
ਮੈਂ ਤਾਂ ਅੱਜ ਚੁਗਲੀ ਕੋਈ ਕੀਤੀ ਨਹੀਂ ਮਾਂ ਜੀ।
ਆ ਤੁਸੀਂ ਦਰਾਣੀਆਂ ਜਠਾਣੀਆਂ ਚੁਗਲੀ ਕਰਦੀਆਂ ਰਹਿੰਦੀਆਂ ਸਾਰਾ ਦਿਨ, ਆਹ ਖੱਟੂ ਕੋਲ ਸੁਣੀ ਜਾਂਦਾ ਵੇ, ਤੇਰੇ ਨਾਲ ਚੰਗਾ ਕਿਤੇ ਪੱਥਰ ਨੂੰ ਜੰਮ ਲੈਂਦੀ ਮੈਂ।
ਅੱਛਾ, ਕੀ ਹੋਇਆ?
ਓਏ ਡਰਾਤਾ ਭੈਣੇ ਮੈਨੂੰ।
ਮੈਂ ਕਿਹਾ ਕਾਤੇ?
ਜਦੋਂ ਮੈਂ ਕੋਲ ਗਿਆ ਮੈਨੂੰ ਪਤਾ ਕੀ ਲੱਗਾ?
ਕੀ ਲੱਗਾ?
ਗੁਰੂ ਮੱਥਾ ਟੇਕਦੀ ਆ।
ਵੇ ਪਰਾਂ ਦਫਾ ਹੋ ਕਿਤੇ, ਆਪਦੇ ਵੱਲ ਦੇਖ ਲੈ, ਨਾ ਜਨਾਨਾ ਨਾ ਮਰਦਾਨਾ, ਆ ਗਬਲਾ ਕਾਰਖਾਨਾ।
ਚੱਲ ਕੋਈ ਨਹੀਂ।
ਕੌਣ ਹੈ ਨੀ ਇਹ?
ਨਹੀਂ ਬੁੜੀਆ, ਐਵੇਂ ਚੌਵੀ ਘੰਟੇ ਮੇਰੇ ਭਰਾ ਨੂੰ ਬੋਲਦੀ ਰਹਿੰਦੀ ਆ। ਆ ਮਸੀ ਮਸੀ ਮੇਰਾ ਭਰਾ ਆਂਦਾ ਆ। ਅੱਜ ਜਦ ਦੇਖੋ ਤੈਨੂੰ ਸ਼ੱਕ ਹੁੰਦੀ ਆ ਕਿ ਦਰਾਣੀਆਂ ਜਠਾਣੀਆਂ ਰਲ ਕੇ ਚੁਗਲੀਆਂ ਕਰਦੀਆਂ। ਨਾ ਅਸੀਂ ਤੇਰੀਆਂ ਕਾ ਚੁਗਲੀਆਂ ਕਰਦੀਆਂ ਹੁੰਦੀਆਂ, ਨਾ ਤੂੰ ਕਦੇ ਸੁਣਿਆ ਸਾਡੇ ਮੂੰਹੋਂ। ਨਾ ਜਦ ਦੇਖੋ ਤੂੰ ਆ ਕਦੇ ਪ੍ਰਸਿੰਨੀ ਦੇ, ਕਦੇ ਬਾਂਤੀ ਦੇ, ਕਦੇ ਧਾਂਤੀ ਦੇ, ਕਦੇ ਬਿਸ਼ਨੀ ਦੇ। ਨਹੀਂ ਤੁਸੀਂ ਰਲ ਮਿਲ ਕੇ ਕੀ ਚੁਗਲੀਆਂ ਕਰਦੀਆਂ ਹੁੰਦੀਆਂ? ਆਪ ਤੁਸੀਂ ਸਾਰੀ ਦਿਹਾੜੀ ਕੱਲ ਕਹਿੰਦੀਆਂ ਕਿ ਛਿੰਦ ਦੀ ਨਹੁੰ ਨਿਕਲ ਗਈ। ਨਾ ਹੋਰ ਕੋਈ ਕੰਮ ਨਹੀਂ ਹੁੰਦਾ ਤੁਹਾਨੂੰ? ਨਹੀਂ ਘਰ ਦੇ ਵਿੱਚ ਕੋਈ ਸੁੱਖ ਸ਼ਾਂਤੀ ਵਾਲੀ ਗੱਲ ਕਰ ਲਿਆ ਕਰੋ, ਕੋਈ ਪੂਜਾ ਪਾਠ ਵਾਲੀ ਗੱਲ ਕਰ ਲਿਆ ਕਰੋ। ਅੱਜ ਜਦ ਦੇਖੋ ਫਲਾਨੇ ਦੀ ਧੀ ਨਿਕਲ ਗਈ, ਆ ਫਲਾਨੇ ਦਾ ਮੁੰਡਾ ਡੋਡਿਆਂ ਦੇ ਕੇਸ 'ਚ ਫੜ ਹੋ ਗਿਆ। ਨਹੀਂ ਹੋਰ ਤੁਹਾਨੂੰ ਕੋਈ ਕੰਮ ਨਹੀਂ ਹੁੰਦਾ?
ਨਾ ਉਹ ਮੇਰੀਆਂ ਪੱਕੀਆਂ ਸਹੇਲੀਆਂ, ਸਵੇਰੇ ਜਾਵਾਂ ਸ਼ਾਮ ਜਾਵਾਂ, ਨਾ ਤੈਨੂੰ ਕੀ?
ਨੀ ਸਹੇਲੀਆਂ ਹੁੰਦੀਆਂ ਬਜ਼ੁਰਗਣੀਆਂ ਵੇਲੇ। ਸਿੰਪਲ ਸੋਬਰ ਦੇਖ ਤਾਂ ਕਿੰਨੀਆਂ ਸੋਹਣੀ ਸੋਹਣੀਆਂ ਆ ਬੀਬੀਆਂ ਭੈਣਾਂ ਬੈਠੀਆਂ ਆ, ਸਿੰਪਲ ਸੋਬਰ। ਨਾ ਤੂੰ ਤੂੰ ਐਦਾਂ ਆ ਜਿੱਦਾਂ ਸਿਵਿਆਂ ਚੋਂ ਹੱਡਾ ਰੋੜੀ ਚ ਕੁੱਤੀ ਆਈ ਹੁੰਦੀ ਆ।
ਨਹੀਂ ਬਸ ਕਰ ਬਸ ਕਰ, ਜੇ ਕਿਤੇ ਹੁਣ ਵੀ ਅੱਜ ਵੀ ਮੈਂ ਪਿੰਡ ਦੀ ਫਿਰਨੀ ਵੱਲ ਚੱਲ ਜਾਣਾ, ਆ ਸਾਰੇ ਬੁੜੇ ਪਤਾ ਕੀ ਆਖਦੇ ਨੇ ਮੈਨੂੰ?
ਹਾਂ,
ਉਹ ਜਾਂਦੀ ਖੰਡ ਮਿਸ਼ਰੀ।
ਨਹੀਂ ਬਹਿ ਜਾ ਬਹਿ ਜਾ, ਸਾਰੇ ਇਹੀ ਕਹਿੰਦੇ ਉਹ ਗਈ ਅੱਜ ਹਲਕੀ ਉਹ ਕੁੱਤੀ। ਹਾਂ, ਗੱਲਾਂ ਕਰਦੀ ਆ ਤੂੰ।
ਨਹੀਂ ਮੈਂ ਤੇਰੀ ਸੱਸ ਆ, ਆ ਕਿੱਦਾਂ ਜ਼ਬਾਨ ਚਲਾਨੀ ਆ? ਤੈਨੂੰ ਤਾਂ ਮੇਰਾ ਪੁੱਤ ਆਣ ਕੇ ਸਹੀ ਕਰੂ। ਹੁਣੇ ਆਵਾਜ਼ ਮਾਰਦੀ ਆਪਣੇ ਪੁੱਤ ਨੂੰ।
ਮਾਰ ਲੈ ਫੇਰ, ਮੈਂ ਡਰਦੀ ਆ।
ਵੇ ਪੁੱਤ ਜੁਗਨੂ।
ਨਾ ਆ ਗਿਆ ਆ।
ਨਹੀਂ, ਅੰਦਰ ਹੀ ਆ ਹਲੇ। ਆ ਬਾਂਦਰ ਖੜਾ ਤੇਰੇ ਮੋਹਰੇ, ਅੰਨੀ ਹੋਈਓ ਆ।
ਜੀਜੂ।
ਲੈ ਇੱਕ ਆ ਸਾਲਾ ਨਾ ਇਹਦਾ ਪਤਾ ਲੱਗਦਾ ਸਾਲਾ ਕਿ ਸਾਲੀ। ਇਹਨੇ ਮੇਰਾ ਜਲੂਸ ਕਢਾਇਆ ਪਿਆ ਪੂਰੇ ਪਿੰਡ ਦੇ ਵਿੱਚ।
ਕਿੱਦਾਂ?
ਲੋਕੀ ਵੀ ਮੈਨੂੰ ਟੀਚਰਾਂ ਕਰਦੇ ਵੇ ਕਿੱਦਾਂ ਤੇਰਾ ਸਾਲਾ ਸਾਲੀ। ਉਹ ਭਰਾਵਾ ਚੱਜ ਦਾ ਬਣ ਕੇ ਆਇਆ ਕਰ।
ਓ ਜੀਜਾ
ਲੈ ਹੁਣ ਸਾਲੇ ਦਾ ਜੋਗਰਾਜ ਜਾਗ ਪਿਆ।
ਸਾਲਾ ਨਹੀਂ ਕਹਿਣਾ ਓਏ।
ਕਿਉਂ?
ਸਾਲੀ ਕੇ ਬੜਾ ਮਜ਼ਾ ਆਉਂਦਾ।
ਤੈਨੂੰ ਮਜ਼ਾ ਆਉਂਦਾ ਸਾਲੇ, ਮੈਨੂੰ ਤਾਂ ਸ਼ਰਮਿੰਦਗੀ ਆਉਂਦੀ ਹੈ, ਘੋਲ ਜੀ ਆਉਂਦੀ ਤੇਤੋਂ। ਉਹ ਤੂੰ ਨਾ ਘਰ ਵੜਿਆ ਕਰ।
ਸਾਲਾ ਕਿੱਡਾ ਚੱਕ ਹੋਏ ਆ। ਕਿੰਨੀ
ਜੀਜਾ, ਤੁਸੀਂ ਠੰਡੇ ਹੋਵੋ।
ਲੱਛਣ ਤੇਰੇ ਗਰਮ ਕਰਨ ਵਾਲੇ ਆ।
ਐਵੇਂ ਨਾ ਮੇਰੇ ਭਰਾ ਨੂੰ ਬੋਲੀ ਚੱਲ।
ਸਾਲਿਆ ਛਿੱਤਰ ਨਾ ਮੈਥੋਂ ਖਾ ਲਈ, ਐਵੇਂ ਮੈਨੂੰ ਗੁੱਸਾ ਆਯੂ।
ਮਾਰ ਜਣੇ ਜੋ ਬਿਮਾਰੀ ਬਣੀ ਕਿ ਕਿ ਮੇਰਾ ਭਰਾ ਚੌੜੀ ਛਾਤੀ ਵਾਲਾ ਪਹਿਲਵਾਨ ਵਾ ਅਗਲਾ।
ਐ ਪਹਿਲਾ ਭਲਵਾਨ ਆ ਜਿਹੜਾ ਖਾੜੇ 'ਚ ਜਾਂਦਾ ਲੰਮਾ ਪੈ ਜਾਂਦਾ ਵੀ ਮੈਂ ਢਹਿ ਗਿਆ, ਹੈ ਢਹਿ ਗਿਆ, ਢਹਿ ਗਿਆ ਬਸ।
ਹਾਂ। ਅੱਛਾ। ਮਰ ਜਣੇ ਜੋਗਿਆ ਵੀ ਉਹ ਦਿਨ ਚੇਤਾ ਕਰ ਜਿੱਦਣ ਪਹਿਲੇ ਦਿਨ ਆਪਣੇ ਸਹੁਰੇ ਗਿਆ ਸੀਗਾ, ਮੇਰੇ ਤਾਏ ਨੇ ਤੇਰੀ ਜਾਣ ਦੀ ਖੁਸ਼ੀ ਵਿੱਚ ਪਟਾਕੇ ਚਲਾਏ ਸੀ।
ਜਿਹੜਾ ਤਾਏ ਦਾ ਅਨਾਰ ਚੱਲਿਆ ਉਹ ਨਹੀਂ ਦੇਖਿਆ?
ਉਹ ਕਿੱਦਾਂ?
ਮੈਂ ਪਹਿਲੀ ਵਾਰ ਭਰਾਵਾ ਸੌਰੀ ਗਿਆ, ਮੈਨੂੰ ਪਤਾ ਸੀ ਵੀ ਕਿੰਨੀ ਕੁ ਕਰਤੂਤ ਦੇ ਮਾਲਕ ਆ।
ਅੱਛਾ।
ਬੇ ਨਾ ਨਹੀਂ ਚਾਹ ਚਾਹ ਪੁੱਛਣੀ ਨਾ ਪਾਣੀ ਪੁੱਛਣਾ।
ਆਹੋ। ਹਾਂ।
ਮੈਂ ਠੰਡੇ ਦੀਆਂ ਬੋਤਲਾਂ ਦੋ ਲਿਮਕੇ ਦੀਆਂ ਕੋਲੋਂ ਲੈ ਕੇ ਗਿਆ।
ਅੱਛਾ।
ਸਾਲਿਆਂ ਨੇ ਜ਼ਿੰਦਗੀ 'ਚ ਪਹਿਲੀ ਵਾਰ ਲਿਮਕਾ ਦੇਖਿਆ।
ਹਾਂ।
ਦੋ ਕਿਲੋਮੀਟਰ ਤੋਂ ਮੈਨੂੰ ਦੇਖ ਲਿਆ ਵੀ ਪ੍ਰਾਹੁਣਾ ਆਉਂਦਾ।
ਹਾਂ।
ਸਾਲੇ ਦੇ ਜਿਹਦੇ ਹੱਥ ਜੋ ਆਇਆ, ਗਲਾਸ, ਕੌਲੀ, ਡੋਲੂ, ਜੋ ਹੱਥ ਆਇਆ ਸਾਲੇ ਲੈ ਕੇ ਬਾਹਰ ਨੂੰ ਏਦਾਂ ਆ ਗਏ ਜਿੱਦਾਂ ਕਾਰਗਿਲ ਦੀ ਲੜਾਈ ਤੇ ਚੱਲੇ ਹੁੰਦੇ।
ਹਾਂ।
ਸਾਲਿਆਂ ਨੇ ਸਿਵਿਆਂ ਕੋਲੇ ਮੈਨੂੰ ਘੇਰ ਲਿਆ, ਕਹਿੰਦੇ ਲਿਮਕਾ ਫੜਾ ਲਿਮਕਾ।
ਹੈਂ। ਅੱਛਾ।
ਇਹਨਾਂ ਦੀ ਇੱਕ ਬੁੜੀ ਉਤੋਂ ਤੁਰ ਵੀ ਨਾ ਹੋਵੇ, ਉਹ ਲੈ ਉਹ ਕੌਲੀ ਲੈ ਕੇ ਤੇਰੀ ਪੱਟ ਮੈਨੂੰ ਵੀ ਲਿਮਸਾ ਦੇਈ ਲਿਮਸਾ।
ਹਾਂ।
ਲੋਕਾਂ ਦਾ ਲਿਮਕਾ, ਉਹਦਾ ਲਿਮਸਾ।
ਹਾਂ, ਤੇਰੇ ਲਈ ਬਚਿਆ ਕਿ ਨਹੀਂ?
ਫੇਰ ਕਿੱਥੇ ਬਚਿਆ? ਸਾਰਾ ਪੀ ਪੂ ਕੇ ਬਾਅਦ ਬੋਤਲ ਨੂੰ ਢੱਕਣ ਲਾ ਕੇ ਮੋਟਰਸਾਈਕਲ 'ਚ ਫਸਾਤੀਆਂ।
ਹਾਂ।
ਕਹਿੰਦੇ ਜਾਂਦਾ ਹੋਇਆ ਤੇਲ ਪਵਾ ਲਈ ਜੀ, ਮੁੱਕ ਗਿਆ ਤਾਂ।
ਅੱਛਾ।
ਉੱਤੋਂ ਇਹਦਾ ਤਾਇਆ, ਉਹਨੂੰ ਸਾਲੇ ਨੂੰ ਇੰਨੀ ਖੁਸ਼ੀ ਚੜੀ, ਉਹ ਕੋਠੇ ਚੜ ਕੇ ਪਟਾਕੇ ਚਲਾਉਣ ਲੱਗ ਪਿਆ।
ਹਾਂ। ਹਾਂ। ਅੱਛਾ।
ਪਟਾਕੇ ਵੀ ਕਿਹੜੇ ਲਗਿਆ?
ਕਿਹੜੇ?
ਜਿਨ੍ਹਾਂ ਦਾ ਕੋਈ ਭਰੋਸਾ ਹੀ ਨਹੀਂ ਵੀ ਜਾਣੇ ਕਿ ਇਹਨੂੰ।
ਆਹੋ।
ਆਤਿਸ਼ਬਾਜ਼ੀਆਂ ਛੱਡੀ ਉੱਤੇ ਨੂੰ, ਆਤਿਸ਼ਬਾਜ਼ੀ ਪੰਨੇ ਵਾਲੇ ਥਾਣੀ ਫੁਸ ਫੁਸ ਕਰਦੀ ਥੱਲੇ ਆ ਗਈ।
ਹਾਂ। ਹਾਂ।
ਇੱਧਰ ਫੜਾ ਦੇ ਹੈ। ਆਲੇ ਦੁਆਲੇ ਬਾਲਣ ਪਿਆ ਸੀ, ਉਹਨੂੰ ਅੱਗ ਲੱਗ ਗਈ।
ਅੱਛਾ।
ਉਹ ਤਾਇਆ ਦੁਹਾਈਆਂ ਪਾਉਣ ਲੱਗ ਪਿਆ, ਮੈਨੂੰ ਲਾ ਲਓ, ਅੱਗ ਲੱਗ ਗਈ, ਮੈਨੂੰ ਲਾ ਲਓ।
ਹਾਂ।
ਅਸੀਂ ਜਿਹੜੀ ਪੌੜੀ ਲਾ ਕੇ ਲਾਉਣ ਲੱਗੇ, ਉਹਨਾਂ ਨੂੰ ਸਾਲਿਆਂ ਨੇ ਲੀਰੇ ਹੀ ਇੰਨੇ ਇੰਨੀਆਂ ਲਪੇਟੀਆਂ, ਪੌੜੀ ਵੀ ਲੂਹ ਹੋ ਗਈ।
ਹਾਂ। ਫੇਰ ਕਿੱਦਾਂ ਲਾਇਆ ਤਾਇਆ?
ਫਿਰ ਜਿੱਦਾਂ ਦਾ ਆਇਆ ਇਦਾਂ ਦਾ ਇੱਕ ਇਹਦਾ ਹੋਰ ਭਰਾ ਆਇਆ, ਉਹ ਪੈਂਚਰ ਲਾਉਂਦਾ ਪੈਂਚਰ।
ਹਾਂ। ਅੱਛਾ। ਆਹੋ।
ਮੈਂ ਕਿਹਾ ਏਦਾਂ ਕਰ, ਟਰੱਕ ਵਾਲੀ ਟਿਊਬ ਵਿੱਚ ਹਵਾ ਭਰ ਕੇ ਲਿਆ, ਬਈ ਤਾਈ ਨੂੰ ਕਹਾਂਗੇ ਛਾਲ ਮਾਰ, ਸਿਆਣਾ ਸਰੀਰ ਆ ਵਿਚਾਰੇ ਦੇ ਸੱਟ ਨਾ ਲੱਗੂ।
ਹਾਂ। ਹਾਂ।
ਉਹ ਟਿਊਬ 'ਚ ਹਵਾ ਜ਼ਿਆਦੇ ਭਰ ਲਿਆ।
ਅੱਛਾ।
ਤਾਏ ਨੂੰ ਕਿਹਾ ਛਾਲ ਮਾਰ, ਅਸੀਂ ਤਾਇਆ ਫੜਨ ਲੱਗੇ, ਤਾਏ ਨੇ ਜੰਪ ਖਾਧਾ, ਤਾਇਆ ਫੇਰ ਕੋਠੇ ਤੇ।
ਹਾਂ। ਹਾਂ। ਫੇਰ ਕਿੱਦਾਂ ਲਾਇਆ ਕੋਠੇ ਤੋਂ?
ਫੇਰ ਟਿਊਬ ਤੇ ਲਾਇਆ ਸਲੋਸ਼ਨ।
ਅੱਛਾ।
ਮੈਂ ਕਿਹਾ ਤਾਇਆ ਛਾਲ ਮਾਰੂ, ਟਿਊਬ ਤੇ ਚੁੰਬੜ ਜੂ, ਫੇਰ ਟਿਊਬ ਲੈ ਕੇ ਥੋੜਾ ਉੜੂ।
ਆਹੋ।
ਉਦੋਂ ਸਾਡਾ ਜਲੂਸ ਜ਼ਿਆਦੇ ਨਿਕਲਿਆ।
ਉਹ ਕਿੱਦਾਂ?
ਟਿਊਬ ਤੇ ਲੱਗਾ ਸੀ ਤੇ ਤਾਏ ਨੇ ਲਾਇਆ ਸੀ ਕੁੜਤਾ ਚਾਦਰਾ, ਚਾਦਰਾ ਚੁੰਬੜ ਗਿਆ, ਤਾਇਆ ਨੰਗ ਧੜੰਗਾ ਫੇਰ ਕੋਠੇ ਤੇ।
ਸਲੋਸ਼ਨ ਤੇ ਤਾਇਆ?
ਅਸੀਂ ਤਾਏ ਫੂਕਿਆ ਕਿ ਮੈਂ ਕਿਹਾ ਮਰ ਸਾਲਿਆ ਇੱਥੇ ਲੂਹ ਹੋ।
ਓ ਜੀਜਾ,
ਲੈ ਇਹਦਾ ਸਾਲੇ ਦਾ ਫੇਰ ਜੋਗਰਾ ਜਾਗ ਪਿਆ।
ਸਾਡੇ ਟੱਬਰ ਨੂੰ ਮਾੜਾ ਨਾ ਕਹੀਂ ਓਏ, ਸਾਡੀ ਪੂਰੀ ਫੈਮਿਲੀ ਸੈੱਟ ਵਾ, ਸੈੱਟ।
ਕਿਉਂ? ਕਿਹਦੇ ਨਾਲ?
ਬਾਹਰ ਸੈੱਟ ਆ।
ਕਿੱਥੇ ਕਿੱਥੇ?
ਚਾਚਾ ਮੇਰਾ ਦੁਬਈ ਸੈੱਟ ਆ।
ਚਾਚੇ ਨੂੰ ਫੋਨ ਕਰ ਲੈ, ਉਧਰ ਹੜ੍ਹ ਆਇਓ ਕਿਤੇ ਰੇਤੇ 'ਚ ਨਾ ਦੱਬ ਹੋਇਆ ਹੋਵੇ।
ਤਾਇਆ ਮੇਰਾ ਕੁਵੈਤ ਸੈੱਟ ਆ।
ਆ ਕੰਟਰੀ ਵਧੀਆ।
ਤੇ ਫੁੱਫੜ ਮੇਰਾ ਅਮਰੀਕਾ ਸੈੱਟ ਆ, ਅਮਰੀਕਾ।
ਤੇ ਭੂਆ ਸਾਲਿਆ ਮਜਾਰੀ ਰਿਕਸ਼ੇ ਵਾਲੇ ਨਾਲ ਸੈੱਟ ਆ। ਉਹ ਵੀ ਦੇਖ ਜਾ ਕੇ ਉੱਥੇ ਸਾਲਿਆ ਕਿਹੜੀ ਅਮਰੀਕਾ ਆ ਗਈ। ਉਹ ਫੁੱਫੜ ਤੇਰਾ ਰਿਕਸ਼ਾ ਚਲਾਉਂਦਾ ਉੱਥੇ।
ਮਰ ਜਣੇ ਜੋਗੇ, ਮੇਰੀ ਗੱਲ ਸੁਣ ਲੈ ਸਿੱਧੀ ਤਰ੍ਹਾਂ। ਮੇਰੇ ਪੇਕਿਆਂ ਦੇ ਘਰੇ ਹੈਗਾ ਵਿਆਹ, ਉਦਣ ਦੱਸ ਦੇ ਮੈਂ ਪਾਵਾਂ ਕੀ?
ਉਹੀ ਪਾ ਲਈ ਜਿਹੜਾ ਰੋਜ਼ ਸਾਡੇ ਘਰ ਚ ਪਾਉਣੀ ਆ।
ਕੀ? ਕੀ?
ਕਲੇਸ਼।
ਅੱਛਾ, ਹੁਣ ਮੈਂ ਤੁਹਾਡੇ ਘਰ ਚ ਕਲੇਸ਼ ਪਾਣੀ ਆ।
ਹੋਰ ਹਾਂ, ਨਾਲੇ ਤੇਰੇ ਘਰ ਦੇ ਨੂੰ ਪਤਾ ਲੱਗ ਜੂ ਵੀ ਕਿੰਨੀ ਕੁ ਕਰਤੂਤ ਦੀ ਜੰਮੀ ਆ ਅਸੀਂ।
ਮਰ ਜਣੇ ਜੋਗੇ, ਜਿੱਦਣ ਹੈਗੀ ਜਾਗੋ ਉਦਣ ਚਾਹੀਦੀ ਮੈਨੂੰ ਸੈਂਡਲ ਤੇ ਵਿਆਹ ਵਾਲੇ ਦਿਨ ਚਾਹੀਦੀ ਮੈਨੂੰ ਜੁੱਤੀ।
ਹਾਂ, ਜਾਣੀ ਜਾਗੋ ਵਾਲੇ ਦਿਨ ਤੈਨੂੰ ਚਾਹੀਦੇ ਸੈਂਡਲ ਤੇ ਵਿਆਹ ਵਾਲੇ ਦਿਨ ਲੈ ਬੇ ਭਗਵਾਨ ਨੇ ਇਸ ਗੱਲ ਨਾਲ ਮੈਂ ਤੇਰੇ ਨਾਲ ਸਹਿਮਤ ਆ।
ਆਹੋ, ਜੁੱਤੀ। ਹਾਂ,
ਜਦ ਦਾ ਵਿਆਹ ਹੋਇਆ ਮੈਂ ਤੇਰੇ ਘਰਦਿਆਂ ਨੂੰ ਵੀ ਕਹਿ ਦਿੱਤਾ, ਤੇਰੇ ਰਿਸ਼ਤੇਦਾਰਾਂ ਨੂੰ ਵੀ ਕਹਿ ਦਿੱਤਾ, ਤੇਰੇ ਵਿਚੋਲੇ ਨੂੰ ਵੀ ਕਹਿ ਦਿੱਤਾ ਬਈ ਤੁਹਾਡੀ ਕੁੜੀ ਨੂੰ ਜੁੱਤੀਆਂ ਦੀ ਘਾਟ ਆ।
ਕੀ? ਹਾਂ, ਕੀ?
ਸਮਝਣ ਵਾਲੇ ਸਮਝ ਗਏ, ਬਸ ਤੂੰ ਕੀ ਕੂ ਕਰੀ ਆ ਬਸ।
ਮਰ ਜਣੇ ਜੋਗੇ, ਵਿਆਹ ਤੋਂ ਪਹਿਲਾਂ ਕਹਿੰਦਾ ਸੀ ਕਿ ਮੇਰੀ ਜਨਾਨੀ ਤਾਂ ਫੁੱਲ ਚੜੀ ਆ।
ਹੁਣ ਮੈਨੂੰ ਕੀ ਪਤਾ ਸਾਲੇ ਵਿਆਹ ਤੋਂ ਦੂਏ ਦਿਨ ਫੁੱਲ ਝੜ ਜਾਣੇ।
ਨਾ ਹੁਣ ਕੀ ਹੋਇਆ?
ਹੁਣ ਕੱਲੀਆਂ ਤੀਲਾਂ ਬਚੀਆਂ, ਉਹ ਵੀ ਸਿੱਟਣ ਨੂੰ ਰੂਹ ਨਹੀਂ ਕਰਦੀ।
ਮਰ ਜਣੇ ਜੋਗੇ, ਪਹਿਲਾਂ ਤਾਂ ਕਹਿੰਦਾ ਸੀ ਕਿ ਮੇਰੀਆਂ ਅੱਖਾਂ ਹਿਰਨੀ ਨਾਲ ਮਿਲਦੀਆਂ।
ਇਹ ਜਾ ਜਾ ਕੇ ਸ਼ੀਸ਼ਾ ਦੇਖ, ਤੇਰੀਆਂ ਆਪਸ ਵਿੱਚ ਨਹੀਂ ਮਿਲਦੀਆਂ, ਹਿਰਨੀ ਨਾਲ ਸਵਾਹ ਮਿਲਣੀਆਂ।
ਅੱਛਾ
ਉਹ ਤਾਂ ਉੱਤੇ ਵਿਆਹ ਤੋਂ ਪਹਿਲਾਂ ਚਮਲਾਈ ਦੀਆਂ ਵੀ ਸਾਡੇ ਜੋਗੀਆਂ ਰਹਿਣ ਨੇ, ਮੂੰਹ ਦੇਖਣ ਨੂੰ ਰੂਹ ਨਹੀਂ ਕਰਦੀ ਤੁਹਾਡਾ।
ਜੀਜੂ,
ਭਰਾਵਾ ਇੱਟ ਮਾਰ ਲਾ, ਮੇਰੇ ਸਿਰ 'ਚ ਚੀਜ਼ਾਂ ਨਾ ਗਿਆ
ਜੀਜੂ, ਕਦੋਂ ਭੈਣ ਨੇ ਵਿਆਹ ਤੇ ਜਾਣਾ, ਸ਼ਾਪਿੰਗ ਤੋਂ ਬਾਅਦ ਭੈਣ ਨੇ ਬਿਊਟੀ ਪਾਰਲਰ ਵੀ ਜਾਣਾ।
ਹੈ। ਐਦਾਂ ਦੀ ਕਿਹੜੀ ਜਨਾਨੀ ਆ ਜਿਹੜੀ ਵਿਆਹ ਤੇ ਬਿਨਾਂ ਬਿਊਟੀ ਪਾਰਲਰ 'ਚ ਗਈ ਉਹ ਤੇ ਚੱਲ ਜਵੇ? ਇਹ ਤਾਂ ਅੱਜ ਕੱਲ ਕਿਸੇ ਦੇ ਸੋਹਲੇ ਤੇ ਜਾਣਾ ਹੋਵੇ ਉੱਥੇ ਵੀ ਥਰੈਡਿੰਗ ਕਰਾ ਕੇ ਜਾਂਦੀਆਂ ਬੇ ਨਾਲ ਦੀ ਨੇ ਰੋਂਦੀ ਰੋਂਦੀ ਨੇ ਕਹਿੰਦਾ ਭੈਣੇ ਤੇਰੇ ਇੱਧਰਲਾ ਭਰਭੱਟਾ ਮੋਟਾ ਆ।
ਜੀਜੂ, ਕਦੋਂ ਭੈਣ ਨੇ ਬਿਊਟੀ ਪਾਰਲਰ ਜਾਣਾ?
ਲੈ ਮਾਮਾ ਵੀ ਆ ਗਿਆ ਤੇਰਾ, ਸਾਰਾ ਟੱਬਰ ਹੀ ਇੱਥੇ ਫਸਿਆ। ਔਰ ਹੈ ਬਿਊਟੀ ਵਾਲਾ ਤੈਂ ਕੀ ਕਰਾਉਣਾ?
ਮੈਂ ਜਦ ਜੀਜਾ ਬਿਊਟੀ ਪਾਰਲਰ ਜਾਣਾ, ਜਦੋਂ ਬਿਊਟੀ ਪਾਰਲਰ ਜਾਣਾ ਮੈਂ ਮੈਨੀਕਰ ਪੈਡੀਕਰ ਤੇ ਆ ਵਾਹਾਂ ਤੇ ਵੈਕਸ ਕਰਾਉਣੀ ਆ।
ਹਾਂ ਦੱਸੋ ਕੀ ਕਰਾਉਣਾ? ਜਿੰਨੇ ਤੇਰੇ ਵਾਲ ਆ ਸਾਲਿਆ ਪੰਜ ਸੌ ਰੁਪਏ ਦਿਹਾੜੀ ਤੇ ਰੇਗਮਾਲ ਲੈ, ਰੇਗਮਾਲ ਫਰਾਏ ਤੇ ਲਿਆ ਕੇ ਬੰਦਾ ਸਾਲੇ।
ਚੱਲ ਜੀਜਾ ਰਹਿਣ ਦੇ, ਬਿਊਟੀ ਪਾਰਲਰ ਨਾ ਲੈ ਕੇ ਨਹੀਂ, ਐਂ ਕਰ ਮੈਨੂੰ ਐਕਟਿਵਾ ਲਾ ਦੇ, ਮੈਂ ਗੇੜੇ ਲਾਇਆ ਕਰਨੇ।
ਜਿੱਦਾਂ ਦਾ ਤੇਰਾ ਸਰੀਰ ਹੈ ਸਾਲਿਆ ਛੋਟਾ ਹਾਥੀ ਲੈ ਉਹ ਦੀਪੇ ਸਾਊਂਡ ਵਾਲੇ ਨਾਲ ਲੱਗ ਉਹਦੇ ਬਕਸੇ ਲੈ ਕੇ ਜਾਇਆ ਕਰ।
ਅੱਛਾ, ਨਾ ਮਰ ਜਣੇ ਮੇਰੇ ਭਰਾ ਨੂੰ ਬੋਲਦਾ, ਆਪਣੇ ਭਰਾ ਨੂੰ ਸਮਝਾ ਆਪਣੇ ਨੂੰ।
ਓਏ ਅਗਲ ਕਰ ਲਾ, ਅਗਲ ਬਾਂਦਰਾ।
ਹਾਂ ਭਰਾ, ਕੀ ਗੱਲ ਹੋਈ?
ਉਹ ਸਾਰਾ ਟੱਬਰ ਤੇ ਮੈਨੂੰ ਤੇਰੀ ਮਾਂ ਨੂੰ ਉਹ ਸਾਰਿਆਂ ਨੂੰ ਮਾੜਾ ਬੋਲਣ ਲੱਗੇ। ਉਹ ਤੂੰ ਸਾਲਿਆ ਇਹਦੇ ਦੁਆਲੇ ਖੜਾ
ਇਹਦੇ ਦੁਆਲੇ ਖੜਾ ਨਾ, ਪੂਰੇ ਪੌਣੇ ਚਾਰ ਲੱਖ ਲਾ ਕੇ ਵਿਆਹ ਕੇ ਲਿਆਂਦੀ ਆ ਇਹ ਤੇ।
ਕਹਤੇ ਸਾਲਿਆ ਹਜ਼ਾਰ ਮੈਨੂੰ ਦਿੰਦਾ, ਮੈਂ ਦੋ ਲਿਆ ਦੇਣੀਆਂ ਸੀ ਏਦਾਂ ਦੀਆਂ।
ਵੇ ਦੋਏ ਭਰਾ ਝੂਠ ਨਾ ਬੋਲੋ, ਉਹਨਾਂ ਦੀ ਲਵ ਮੈਰਿਜ ਆਪਸ ਵਿੱਚ
ਹੋਰ ਪੌਣੇ ਚਾਰ ਲੱਖ ਰੁਪਈਏ ਪਤਾ ਨਹੀਂ ਕਾਹ ਤੇ ਲਾਤਾ। ਉਹ ਦੀਪੂ ਬੱਤੀ ਫੜ ਲੈਣੀ ਮੈਂ।
ਆਪਸ ਵਿੱਚ ਲਾ।
ਮਰ ਜਣੇ ਜੋਗਿਆ ਬੱਤੀ ਦੇ ਲੱਗਦੇ ਆ, ਉਹਨਾਂ ਦੀ ਲਵ ਮੈਰਿਜ ਵਾ।
ਹੈ।
ਹੁਣ ਕੀ ਹੋਇਆ?
ਬਾਕੀ ਸਹੀ ਗੱਲ ਹੈ ਜੀ, ਜਿਹੜੇ ਘਰ ਦੇ ਉਹ ਤਾਂ ਚੱਜ ਦਾ ਹੀ ਲੱਭਦੇ ਹੁੰਦੇ ਆ ਵੀ ਸਾਡੀ ਕੁੜੀ ਨੂੰ ਰੋਟੀ ਦੇਣ ਵਾਲਾ ਹੋਵੇ, ਹੈ ਐਸ਼ ਪੂਰੀ ਕਰਨ ਵਾਲਾ ਹੋਵੇ।
ਕੀ ਹੋਇਆ? ਅੱਛਾ, ਹਾਂ, ਫਿਰ
ਐ ਕੁੜੀਆਂ ਨੂੰ ਪਤਾ ਨਹੀਂ ਕੀ ਹੋਇਆ, ਆ ਗੋਹੇ ਤੇ ਡੁੱਲ ਜਾਂਦੀ ਆ।
ਕੀ ਹੋਇਆ?
ਇਹਨਾਂ ਨੂੰ ਕੋਈ ਕੰਮ ਵਾਲਾ ਚੰਗਾ ਹੀ ਨਹੀਂ ਲੱਗਦਾ। ਇਹਨਾਂ ਨੂੰ ਇਧਰੋਂ ਵਾਲ ਚੱਕੇ ਹੋਣ, ਇੱਥੋਂ ਕੱਟੇ ਵਾਂਗੂ ਚੱਟੇ ਹੋਣ, ਮੂੰਹ 'ਚ ਦੋ ਕੂਲ ਲਿਪਾਂ, ਹੱਥ 'ਚ ਸਿਗਰਟ, ਮੋਟਰਸਾਈਕਲ ਕਿਸੇ ਦਾ, ਪਜਾਮਾ ਕਿਸੇ ਦੇ, ਝੱਗਾ ਕਿਸੇ ਦਾ, ਇਹੀ ਮੇਰੇ ਜਾਨੂ ਆ। ਜਾਨੂ ਦੇ ਪੱਲੇ ਭਾਵੇਂ ਸਾਲੀ ਦੁੱਕੀ ਵੀ ਨਾ ਹੋਵੇ,
ਮਰ ਜਣੇ ਜੋਗੇ ਜਾਨੂ ਤੇ ਲੱਗਦੇ ਆ,
ਜਾਨੂ ਨੂੰ ਨਲੀ ਵੀ ਨਹੀਂ ਚੱਜ ਨਾ ਆਉਂਦੀ।
ਬਿਮਾਰੀ ਫੜੇ ਤੇਰੇ।
ਬਾਅਦ 'ਚ ਅੱਡੇ ਤੇ ਖੜੀਆਂ ਕਰ, ਮੰਮੀ ਮੈਨੂੰ ਛੱਡ ਗਿਆ ਲੈ ਜਾਓ, ਗਲਤੀ ਹੋ ਗਈ। ਪਹਿਲਾਂ ਹੀ ਸੋਚੋ, ਪਹਿਲਾਂ ਹੀ ਸੋਚੋ।
ਮਰ ਜਣੇ ਜੋਗਿਆ ਤੇਰਾ ਭਰਾ ਹੀ ਲਾਰੇ ਲਾਂਦਾ ਸੀਗਾ, ਆਖੇ ਮੈਂ ਸਰਕਾਰੀ ਨੌਕਰੀ ਕਰਦਾ ਆ।
ਲੈ ਮੇਰਾ ਭਰਾ ਸਰਕਾਰੀ ਨੌਕਰੀ ਕਰਦਾ, ਇਹ 'ਚ ਕੋਈ ਝੂਠ ਨਹੀਂ।
ਕੋਈ ਸਰਕਾਰੀ ਨਹੀਂ ਕਰਦਾ ਵੇ, ਤੂੰ ਡਾਕਟਰ ਵਾ, ਟੀਚਰ ਵਾ, ਰੇਲਵੇ ਚ ਵਾ?
ਨਹੀਂ, ਨਹੀਂ, ਨਹੀਂ।
ਮਰ ਜਣੇ ਜੋਗੇ ਸਰਕਾਰੀ ਕੀ ਆ?
ਮੇਰਾ ਭਰਾ ਨਰੇਗਾ ਵਾਲਿਆਂ ਨਾਲ ਲੱਗਾ ਆ, ਉਹ ਵੀ ਸਰਕਾਰੀ ਆ।
ਹਾਂ,
ਕੰਮ ਕੋਈ ਨਹੀਂ, ਅੱਠ ਵਜੇ ਕੰਮ ਤੇ ਜਾ, ਦਸ ਵਜੇ ਚਾਹ, ਦੁਪਹਿਰ ਨੂੰ ਰੋਟੀ ਖਾ, ਚਾਰ ਵਜੇ ਚਾਹ ਤੇ ਪੰਜ ਵਜੇ ਘਰ ਨੂੰ ਆ।
ਅੱਛਾ, ਬਿਮਾਰੀ ਪੈਣੇ।
ਜਿੰਨੇ ਮਰਜ਼ੀ ਗੇੜੇ ਮਾਰ ਲਓ, ਸਾਰੇ ਤੂੰ ਥੱਲੇ ਹੁੰਦੇ ਆ। ਇਹ ਨਹੀਂ ਨਹੀਂ ਹਿੱਲਣਾ ਜਿੱਦਾਂ ਗੱਡੇ ਉਹ ਹੁੰਦੇ ਆ।
ਮਰ ਜਣੇ ਜੋਗੇ ਤੂੰ ਤੇ ਲੱਗਦੇ ਆ, ਐਵੇਂ ਵਾਧੂ ਦੀ ਸਾਨੂੰ ਟੈਨਸ਼ਨ ਨਾ ਪਾ। ਜਨਾਨੀਆਂ ਨੂੰ ਟੈਨਸ਼ਨ ਪਤਾ ਕਿੰਨੀਆਂ ਹੁੰਦੀਆਂ?
ਓਹੋ, ਜਨਾਨੀਆਂ ਨੂੰ ਟੈਨਸ਼ਨ ਆ, ਫੇ ਬੰਦੇ ਤਾਂ ਪਾਗਲ ਹੀ ਆ ਸਾਰੇ।
ਆਹੋ, ਕਿਉਂ?
ਜੇ ਜਨਾਨੀਆਂ ਨੂੰ ਮਾੜੀ ਮੋਟੀ ਵੀ ਟੈਨਸ਼ਨ ਹੋਵੇ ਨਾ, ਐਨੇ ਸੋਹਣੇ ਸੋਹਣੇ ਮੂੰਹ ਲੈ ਕੇ ਨਾ ਬੈਠਣ।
ਅੱਛਾ, ਕਿਉਂ?
ਜੇ ਜਨਾਨੀਆਂ ਨੂੰ ਟੈਨਸ਼ਨ ਹੋਣ ਤਾਂ ਇਹਨਾਂ ਦੇ ਮੂੰਹ ਚੂਪਿਓ ਅੰਬ ਵਰਗੇ ਹੋ ਜਾਣ।
ਹਾਂ, ਬਿਮਾਰੀ ਬੜੇ ਸੌ ਟੈਨਸ਼ਨਾਂ ਹੁੰਦੀਆਂ ਜਨਾਨੀਆਂ ਨੂੰ।
ਇਹ ਬੰਦਿਆਂ ਨੂੰ ਟੈਨਸ਼ਨ ਆ ਕਿਹੜੀ ਕਿਹੜੀ?
ਸਵੇਰੇ ਚਾਰ ਵਜੇ ਉੱਠ ਜੰਨੀਆਂ ਆ, ਧਾਰਾਂ ਕੱਢਣੀਆਂ, ਗੋਹਾ ਕੂੜਾ ਕਰਨਾ ਆ, ਰੋਟੀ ਬਣਾਣੀ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਲੰਗਰ ਥੱਪਣਾ, ਕੋਈ ਆਇਆ ਗਿਆ ਸਾਂਭਣਾ, ਕਿੰਨੀਆਂ ਟੈਨਸ਼ਨਾਂ ਆ।
ਇਹ ਕੋ ਟੈਨਸ਼ਨ?
ਹਾਂ,
ਸਭ ਤੋਂ ਜ਼ਿਆਦਾ ਟੈਨਸ਼ਨ ਸਾਨੂੰ ਭੋਲੇ ਭਾਲੇ ਬੰਦਿਆਂ ਨੂੰ ਆ।
ਜਨਾਨੀ ਨੂੰ ਆ।
ਇਹ ਕਮਲੀਏ, ਜੇ ਬੰਦਾ ਬਾਹਰੋਂ ਕਮਾ ਕੇ ਲਿਆਊ ਤਾਂ ਜਨਾਨੀ ਪਕਾਊਗੀ, ਜੇ ਬੰਦਾ ਬਾਹਰੋਂ ਕਮਾ ਕੇ ਲਿਆਊ ਤਾਂ ਆਇਆ ਗਿਆ ਸਾਂਭੂਗੀ, ਜੇ ਬੰਦਾ ਬਾਹਰੋਂ ਕਮਾ ਕੇ ਲਿਆਊ ਤਾਂ ਨਿੱਤ ਨਵੇਂ ਬਦਲੂਗੀ।
ਹਾਂ, ਅੱਛਾ, ਫਿਰ? ਹਾਂ, ਅੱਛਾ, ਹਾਂ, ਫਿਰ?
ਸਭ ਤੋਂ ਜ਼ਿਆਦਾ ਟੈਨਸ਼ਨ ਬੰਦੇ ਨੂੰ, ਬੰਦੇ ਨੂੰ।
ਜਨਾਨੀ ਨੂੰ, ਜਨਾਨੀ ਨੂੰ ਕਰਤਾ।
ਮੈਂ ਪ੍ਰੂਫ ਕਰ ਸਕਦਾ। ਇੱਥੋਂ ਸ਼ੁਰੂ ਹੋ ਜਾ, ਪਹਿਲਾਂ ਆਪਣੇ ਮਾਮੇ ਤੋਂ ਸ਼ੁਰੂ ਹੋ ਜਾ।
ਕੀ ਹੋਇਆ?
ਅੱਧੇ ਬੰਦਿਆਂ ਦੇ ਮੱਥਿਆਂ ਦੇ ਵਾਲ ਵੀ ਹੈ ਨਹੀਂ ਟੈਨਸ਼ਨ ਦੇ ਨਾਲ ਹੈ।
ਅੱਛਾ,
ਮੈਨੂੰ ਇੱਧਰ ਜਨਾਨੀ ਇੱਕ ਵੀ ਗੰਜੀ ਦਿਖਾ ਲਾ, ਸਾਰੀਆਂ ਨੇ ਪੱਫ ਕੀਤੇ ਹੋ, ਵਿੱਚੇ ਜੂਆਂ ਲਪੇਟੀਆਂ ਦੇ ਤੇਰੇ ਦੇ।
ਹਾਂ,
ਕਈਆਂ ਨੇ ਖੁੱਲੇ ਵਾਲ ਛੱਡੇ ਵੇ, ਜੂਆਂ ਉਤਰੀ ਜਾਣ, ਚੜੀ ਜਾਣ, ਉਤਰੀ ਜਾਣ।
ਅੱਛਾ,
ਇੱਧਰ ਬੰਦਿਆਂ ਦੇ ਦੇਖ ਵਿਚਾਰਿਆਂ ਦੇ ਪਲਾਟ ਬਣੇ ਪਏ, ਕਿਸੇ ਦਾ ਦੋ ਮਰਲੇ ਦਾ ਪਲਾਟ, ਆਹ ਤਾਂ ਕਲੋਨੀ ਲੈ ਕੇ ਚੱਲਾ।
ਹਾਂ, ਦੋ ਮਰਲੇ ਦਾ, ਹਾਂ,
ਕਿਸੇ ਦਾ ਢਾਈ ਮਰਲੇ ਦਾ ਪਲਾਟ, ਕਿਸੇ ਦਾ ਚਾਰ ਮਰਲੇ ਦਾ।
ਢਾਈ ਮਰਲੇ ਦਾ, ਚਾਰ ਮਰਲੇ ਦਾ।
ਉਰੇ ਆ, ਉਰੇ ਆ, ਉਰੇ ਆ, ਉਰੇ ਆ, ਉਰੇ ਆ।
ਦੇਖ ਗਿਆ ਬੈਠੇ ਬਜ਼ੁਰਗ।
ਆਦੇ ਦੋ ਹੀ ਸਕੇ ਹੀ ਬੈਠੇ।
ਇੱਧਰ ਤਾਂ ਕੱਲਾ ਬੱਟਾਂ ਤੇ ਹੀ ਘਾਹ ਆ, ਵਿੱਚੋਂ ਸਾਰਾ ਖੱਤਾ ਸਾਫ ਹੀ ਆ। ਸਭ ਤੋਂ ਜ਼ਿਆਦਾ ਟੈਨਸ਼ਨ ਬੰਦੇ ਨੂੰ ਹੁੰਦੀ ਆ।
ਮਰ ਜਣੇ ਜੋਗੇ, ਆਪਣੀ ਮਾਂ ਕੁੱਤੀ ਨੂੰ ਸਮਝਾ, ਮਾਂ ਕੁੱਤੀ ਨੂੰ।
ਹੇ
ਹਾਏ ਪੁੱਤ ਦੇਖ, ਮੈਨੂੰ ਕੁੱਤੀ ਆਖਦੀ ਆ।
ਦੰਦੀ ਵੜ ਸਾਲੀ ਦੇ ਦੰਦੀ।
ਮੈਂ ਤੈਨੂੰ ਦੱਸੀ ਜਾਨੀ ਆ, ਇਹ ਮੇਰੇ ਖਿਲਾਫ ਆ ਦਾਜ ਦਾ ਦਾਜ ਕਹਿੰਦੀ ਇੱਥੇ ਮੰਗਦੀ, ਮੈਂ ਤੇ ਪਰਚਾ ਪਾੜਾ ਦੇਖੀ ਚਲੀ ਬਿਮਾਰੀ ਪੈਣੀ ਦੇ ਇਹਦੀ ਨਾ ਮੈਂ ਅੱਜ ਗੁੱਤਨੀ ਪੱਟੀ ਨਾ।
ਹੋਰ ਪਰਚਾ ਪਾਉਣਾ ਮੈਂ ਵੀ ਸਾਲੀਏ, ਤੂੰ ਪਾ ਪਰਚਾ, ਮੈਂ ਵੀ ਪਾਉ ਪੂਰਾ ਵਿਆਹ ਦਾ ਖਰਚਾ।
ਮਰ ਜਣੇ ਜੋਗੇ ਅੱਜ ਮੈਂ
ਜ਼ਰੂਰੀ ਥੋੜਾ ਵੇ ਜਨਾਨੀਆਂ ਦੀਆਂ ਸਰਕਾਰਾਂ ਨੇ ਮੰਨੀ ਜਾਣੀਆਂ, ਬੰਦੇ ਬਾਂਦਰ ਆ।
ਅੱਛਾ ਬਿਮਾਰੀ ਪੈਣਿਆ ਦਾਜ ਤਾਂ ਇਹਨੂੰ ਮੈਂ ਨਹੀਂ ਦੇਣਾ, ਅੱਜ ਇਹਦੀ ਗੁੱਤਨੀ ਨਾ ਪੱਟੀ ਤਾਂ ਮੈਨੂੰ ਕਹੀਂ।
ਪਰਸੇ ਮੇਰੀ ਮਾਂ ਨੂੰ ਹੱਥ ਲਾ ਸੂ, ਲਾ ਹੱਥ।
ਮਾਂ ਤੇਰੀ ਨਿਤ ਲੜਦੀ ਰਹਿੰਦੀ, ਕੰਮ ਕਾਰ ਮੈਂ ਕਰਦੀ ਰਹਿੰਦੀ। ਮਾਂ ਤੇਰੀ ਨਿਤ ਲੜਦੀ ਰਹਿੰਦੀ, ਕੰਮ ਕਾਰ ਮੈਂ ਕਰਦੀ ਰਹਿੰਦੀ। ਗਾਲਾਂ ਕੱਢਦੀ ਵੀਰਾਂ ਨੂੰ ਮੈਂ ਥੱਕ ਗਈ ਸਮਝਾ ਕੇ, ਗਾਲਾਂ ਕੱਢਦੀ ਵੀਰਾਂ ਨੂੰ ਮੈਂ ਥੱਕ ਗਈ ਸਮਝਾ ਕੇ। ਤੇਰੀ ਮਾਂ ਢੋਲਣਾ ਵੇ ਮੇਥੋਂ ਬਹਿ ਗਈ ਗੁੱਤ ਪਟਾ ਕੇ, ਤੇਰੀ ਮਾਂ ਢੋਲਣਾ ਵੇ ਮੇਥੋਂ ਬਹਿ ਗਈ ਗੁੱਤ ਪਟਾ ਕੇ।
ਉਹ ਮਾੜੀ ਹੁੰਦੀ ਨਿੱਤ ਲੜਾਈ, ਕੀਨੇ ਅੱਗ ਦੋਹਾਂ ਵਿੱਚ ਲਾਈ। ਮਾੜੀ ਹੁੰਦੀ ਨਿੱਤ ਲੜਾਈ, ਕੀਨੇ ਅੱਗ ਦੋਹਾਂ ਵਿੱਚ ਲਾਈ। ਉਹਨੂੰ ਵੀ ਸਮਝਾਉਨੇ ਆ ਤੂੰ ਸਮਝ ਕਰੀ ਮੁਟਿਆਰੇ, ਉਹਨੂੰ ਵੀ ਸਮਝਾਉਨੇ ਆ ਤੂੰ ਸਮਝ ਕਰੀ ਮੁਟਿਆਰੇ। ਲੱਗਦਾ ਤੂੰ ਬੇਬੇ ਦੇ ਅੜੀਏ ਲੂਣ ਕੋਟਣੇ ਮਾਰੇ, ਨੀ ਲੱਗਦਾ ਤੂੰ ਬੇਬੇ ਦੇ ਅੜੀਏ ਲੂਣ ਕੋਟਣੇ ਮਾਰੇ।
ਫਰਿੱਜ ਸਕੂਟਰ ਟੀਵੀ ਨੂੰ ਹਾਏ ਅੱਗੇ ਆਖਦੀ ਲਾ ਦਿਓ, ਤੈਨੂੰ ਦੇ ਕੇ ਜ਼ਹਿਰ ਬੈਲਣੇ ਪੁੱਤ ਨੂੰ ਹੋਰ ਵਿਆਹ ਦਿਓ। ਫਰਿੱਜ ਸਕੂਟਰ ਟੀਵੀ ਨੂੰ ਹਾਏ ਅੱਗੇ ਆਖਦੀ ਲਾ ਦਿਓ, ਤੈਨੂੰ ਦੇ ਕੇ ਜ਼ਹਿਰ ਬੈਲਣੇ ਪੁੱਤ ਨੂੰ ਹੋਰ ਵਿਆਹ ਦਿਓ। ਮੇਰੇ ਕੋਲੋਂ ਜਰ ਨਹੀਂ ਹੋਇਆ ਚੱਕ ਲੈ ਡਾਂਗ ਤੇ ਆ ਕੇ, ਮੇਰੇ ਕੋਲੋਂ ਜਰ ਨਹੀਂ ਹੋਇਆ ਚੱਕ ਲੈ ਡਾਂਗ ਤੇ ਆ ਕੇ। ਤੇਰੀ ਮਾਂ ਢੋਲਣਾ ਵੇ ਮੇਥੋਂ ਬਹਿ ਗਈ ਗੁੱਤ ਪਟਾ ਕੇ, ਤੇਰੀ ਮਾਂ ਢੋਲਣਾ ਵੇ ਮੇਥੋਂ ਬਹਿ ਗਈ ਗੁੱਤ ਪਟਾ ਕੇ।
ਬੇਬੇ ਗਰਮ ਸੁਭਾਅ ਦੀ ਮੇਰੀ ਸਾਊ ਬੜੀ ਵਿਚਾਰੀ, ਮੰਜੇ ਬੈਠੀ ਬੁੜਬੁੜ ਕਰਦੀ ਤਾਈਓ ਲੱਗਦੀ ਮਾੜੀ। ਬੇਬੇ ਗਰਮ ਸੁਭਾਅ ਦੀ ਮੇਰੀ ਸਾਊ ਬੜੀ ਵਿਚਾਰੀ, ਮੰਜੇ ਬੈਠੀ ਬੁੜਬੁੜ ਕਰਦੀ ਤਾਈਓ ਲੱਗਦੀ ਮਾੜੀ। ਤੂੰ ਵੀ ਨਹੀਂਓ ਘੱਟ ਕਹਾਉਂਦੀ ਦਿਨੇ ਦਿਖਾਤੇ ਤਾਰੇ, ਤੂੰ ਵੀ ਨਹੀਂਓ ਘੱਟ ਕਹਾਉਂਦੀ ਦਿਨੇ ਦਿਖਾਤੇ ਤਾਰੇ। ਲੱਗਦਾ ਤੂੰ ਬੇਬੇ ਦੇ ਅੜੀਏ ਲੂਣ ਕੋਟਣੇ ਮਾਰੇ, ਨੀ ਲੱਗਦਾ ਤੂੰ ਬੇਬੇ ਦੇ ਅੜੀਏ ਲੂਣ ਕੋਟਣੇ ਮਾਰੇ।
ਘਰ ਵਿੱਚ ਦੋ ਮੁਟਿਆਰਾਂ ਧੀਆਂ ਫੇਰ ਸ਼ਰਮ ਨਾ ਕਰਦੀ, ਤੇਰੇ ਪਿੱਛੋਂ ਮੇਰੇ ਉੱਤੇ ਬਿਜਲੀ ਬਣ ਕੇ ਵਰਦੀ। ਘਰ ਵਿੱਚ ਦੋ ਮੁਟਿਆਰਾਂ ਧੀਆਂ ਫੇਰ ਸ਼ਰਮ ਨਾ ਕਰਦੀ, ਤੇਰੇ ਪਿੱਛੋਂ ਮੇਰੇ ਉੱਤੇ ਬਿਜਲੀ ਬਣ ਕੇ ਵਰਦੀ। ਮੈਂ ਨੀ ਰਹਿਣਾ ਨਾਲ ਬੁੜੀ ਦੇ ਬਹਿ ਜਾ ਅੱਡ ਬਣਾ ਕੇ, ਮੈਂ ਨੀ ਰਹਿਣਾ ਨਾਲ ਬੁੜੀ ਦੇ ਬਹਿ ਜਾ ਅੱਡ ਬਣਾ ਕੇ। ਤੇਰੀ ਮਾਂ ਢੋਲਣਾ ਵੇ ਮੈਥੋਂ ਬਹਿ ਗਈ ਗੁੱਤ ਪਟਾ ਕੇ, ਤੇਰੀ ਮਾਂ ਢੋਲਣਾ ਵੇ ਮੈਥੋਂ ਬਹਿ ਗਈ ਗੁੱਤ ਪਟਾ ਕੇ।
ਦਾਜ ਦਹੇਜ ਦੇ ਨਾਲ ਲੋਕੋ ਢਿੱਡ ਕਦੇ ਨਹੀਂ ਭਰਦਾ, ਪਿੰਡ ਧਨੇਠੇ ਵਾਲਾ ਤਾਈਓ ਸੱਚੀਆਂ ਗੱਲਾਂ ਕਰਦਾ। ਦਾਜ ਦਹੇਜ ਦੇ ਨਾਲ ਲੋਕੋ ਢਿੱਡ ਕਦੇ ਨਹੀਂ ਭਰਦਾ, ਪਿੰਡ ਧਨੇਠੇ ਵਾਲਾ ਤਾਈਓ ਸੱਚੀਆਂ ਗੱਲਾਂ ਕਰਦਾ। ਤਾਰੀ ਨਾਲ ਜੋਗਿੰਦਰ ਦੇ ਹੁਣ ਹੋ ਗਏ ਵਾਰੇ ਨਿਆਰੇ, ਜੱਸੀ ਨਾਲ ਰਸੀਲੇ ਦੇ ਹੁਣ ਹੋ ਗਏ ਵਾਰੇ ਨਿਆਰੇ। ਲੱਗਦਾ ਤੂੰ ਬੇਬੇ ਦੇ ਅੜੀਏ ਲੂਣ ਕੋਟਣੇ ਮਾਰੇ, ਨੀ ਲੱਗਦਾ ਤੂੰ ਬੇਬੇ ਦੇ ਅੜੀਏ ਲੂਣ ਕੋਟਣੇ ਮਾਰੇ।
ਤੇਰੀ ਮਾਂ ਢੋਲਣਾ ਵੇ।
ਓਏ ਮੈਂ ਤੈਨੂੰ ਕਿਹਾ ਸੀ ਨਾ ਬਈ ਜੇ ਤੂੰ ਉੱਦਾਂ ਹੀ ਸਾਡੇ ਘਰ ਚ ਆ ਗਿਆ, ਤੇਰੇ ਸਾਹਮਣੇ ਤੇਰੀ ਭੈਣ ਨੇ ਸਾਡੇ ਨਾਲ ਮਾੜੀਆਂ ਹਰਕਤਾਂ ਨਹੀਂ ਕਰਨੀਆਂ।
ਹਾਂ ਹਾਂ ਹਾਂਜੀ ਭੈਣੇ, ਆ ਸਾਰਾ ਡਰਾਮਾ ਮੈਨੂੰ ਜੀਜੇ ਨੇ ਕੰਨ ਕਹੀ, ਜੀਜੇ ਨੇ ਮੈਨੂੰ ਫੋਨ ਕੀਤਾ ਸੀ, ਜੀਜਾ ਕਹਿੰਦਾ ਕੁਛ ਬਣ ਕੇ ਆਈ।
ਅੱਜ ਤੂੰ ਆਪਣੇ ਅੱਖੀ ਦੇਖ ਲਿਆ। ਮੈਂ ਸਾਲੇ ਤੈਨੂੰ ਕੁਝ ਬਣ ਕੇ ਆਉਣ ਨੂੰ ਕਿਹਾ ਸੀ, ਤੂੰ ਟੈਂਪੂ ਬਣ ਕੇ ਆ ਗਿਆ।
ਜੀਜਾ ਤੂੰ ਕਹ ਟੌਰ ਕੱਢ ਕੇ ਆਈ।
ਇਹ ਚ ਕਿਹੜੀ ਟੌਰ, ਮੇਰੀ ਪੂਰੇ ਪਿੰਡ 'ਚ ਬੇਇੱਜ਼ਤੀ ਕਰਵਾਤੀ।
ਚੱਲ ਛੱਡ ਜੀਜਾ, ਮੈਂ ਮਾਫੀ ਮੰਗਦਾ, ਮਾਫ ਕਰ ਦੇ ਮੇਰੀ ਭੈਣ ਨੂੰ।
ਕਰਤਾ ਮਾਫ ਯਾਰ ਤੇਰੀ ਭੈਣ ਨੂੰ।
ਜੀਜਾ ਮਾਫ ਕਰ ਦੇ ਮੇਰੀ ਭੈਣ ਨੂੰ।
ਉਹ ਕਰਤਾ ਮਾਫ ਤੇਰੀ ਭੈਣ ਨੂੰ।
ਯਾਰ ਪਹਿਲੋਂ ਮੈਨੂੰ ਸਹੀ ਜਿਹਾ ਲੱਗਦਾ, ਬਾਅਦ ਚ ਗਾਲ ਜੀ ਲੱਗਦੀ ਆ।
ਤੁਸੀਂ ਸਾਡੀ ਬੁੜੀ ਦੀ ਗੁੱਤ ਪੱਟੀ, ਅਸੀਂ ਆਪਣਾ ਘੋਲ ਬਲਾਣਾ ਜੇ ਨਾ ਕੱਢੀਏ। ਚੱਲ ਜਾ ਇਹਨੂੰ ਲੈ ਜਾ। ਓਏ ਅਕਲ ਕਰ ਅਕਲ।
ਹਾਂ ਭਰਾ, ਕੀ ਗੱਲ ਹੋਈ?
ਮੈਂ ਤੈਨੂੰ ਪਹਿਲਾਂ ਵੀ ਸਮਝਾਇਆ ਬੇ ਮਾਂ ਦੇਖ ਮਾਂ, ਉਹ ਤੂੰ ਮਾਂ ਕਟਾਤੀ ਆ ਦੇ ਇੱਥੋਂ ਇੱਥੋਂ।
ਹਾਂ
ਨਹੀਂ ਕਮਲਿਆ ਮੇਰੀ ਗੱਲ ਸੁਣ, ਇਹ ਜਿਹੜੇ ਬਜ਼ੁਰਗ ਹੁੰਦੇ ਆ ਕਿਤੇ ਡਾਂਗਾ ਖਾਣ ਨਹੀਂ ਬਣੇ ਹੋ।
ਹਾਂ ਭਰਾ,
ਲੈ ਤਾਂ ਪਹਿਲਾਂ ਮਾਮਾ ਮਾਰ ਦੋ। ਅੱਜ ਦੀ ਸਾਨੂੰ ਪੈਸੇ ਦਿੱਤੇ ਹੋ ਨਾ ਕਰ ਤਾਂ ਕੱਲ ਨੂੰ ਇਹਨੂੰ ਲਾ ਲਿਓ ਹਨਾ। ਲਹਿੰਗਾ ਮੈਂ ਦੇ ਜੂ, ਸ਼ਾਹੇ ਜਲਾਨੀ ਲਾ ਦੇ। ਮਿਹਨਤ ਹੀ ਆ। ਨਾਲੇ ਇੱਕ ਬੇਨਤੀ ਮੈਂ ਕਰਨੀ ਆ, ਗੁੱਸਾ ਨਾ ਕਰੇ ਕੋਈ ਵੀ, ਸਾਡੇ ਨਾਲ ਕੁੜੀਆਂ ਠੀਕ ਹੈ, ਤੇਰੀ ਵੀ ਧੀ ਭੈਣ ਵਰਗੀ ਆ, ਪੈਸੇ ਫੜਾਉਣੇ ਸਾਨੂੰ ਵੀ ਫੜਾ ਦੇ, ਅਸੀਂ ਕਿਹੜਾ ਹੱਥ ਵੜਾ ਕੇ ਆਏ ਹਾਂ। ਠੀਕ ਹੈ ਯਾਰ, ਇਹਨੂੰ ਚੁੱਪ ਕਰਾ ਲਓ ਜਾਂ ਇਹਨੂੰ ਕਿਤੇ ਪੇਟੀ 'ਚ ਬੰਦ ਕਰਿਆਓ, ਸਵੇਰ ਨੂੰ ਕੱਢ ਲਿਓ।
ਆਹੋ, ਜਾਂ ਗੋਹੇ 'ਚ ਦੱਬਿਓ, ਕੀ ਪਤਾ ਅਸਰੇ ਹੋ ਜਵੇ ਮਾੜਾ ਮੋਟਾ। ਓਏ।
ਹਾਂ ਭਰਾ।
ਕਮਲਿਆ, ਮਾਂ ਬਾਪ ਜਿਹੜੇ ਹੁੰਦੇ ਆ, ਇਹ ਸਾਰੀ ਜ਼ਿੰਦਗੀ ਨਾ ਧੁੱਪਾਂ ਦੇਖਦੇ ਨਾ ਠੰਡਾ ਦੇਖਦੇ ਆ, ਆਪਣੇ ਬੱਚੇ ਪਾਲਦੇ। ਕਾਹਦੇ ਵਾਸਤੇ ਪਾਲਦੇ ਆ? ਬੇ ਵੱਡੇ ਹੋ ਕੇ ਸਾਡੇ ਇਹ ਆਪਣੇ ਘਰ ਵਾਲੀਆਂ ਤੋਂ ਜੁੱਤੀਆਂ ਪਵਾਉਣ। ਉਹ ਮਾਂ ਬਾਪ ਦੀ ਇੱਜ਼ਤ ਕਰੀਦੀ ਹੁੰਦੀ, ਮਾਂ ਬਾਪ ਦਾ ਸਤਿਕਾਰ ਕਰੀਦਾ ਹੁੰਦਾ, ਮਾਂ ਬਾਪ ਨੂੰ ਪਿਆਰ ਕਰੀਦਾ ਹੁੰਦਾ। ਉਹ ਭਾਜੀ ਬਹਿ ਜਾਓ ਭਾਜੀ, ਮੇਰਾ ਵੀਰ ਭਾਜੀ, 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 ਕੋਈ ਨਹੀਂ ਯਾਰ, ਕੋਈ ਨਹੀਂ, ਉਹਨੇ ਪੀਤੀ ਹੋਈ, ਇੱਧਰ ਨੂੰ ਆ ਜਾ ਮੇਰਾ ਵੀਰ। ਕੋਈ ਨਹੀਂ ਭਾਜੀ, ਮੇਰਾ ਵੀਰ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਕੋਈ ਨਹੀਂ ਮੇਰਾ ਵੀਰ। ਹੈ ਉਹ ਮਾਂ-ਬਾਪ ਦਾ ਸਤਿਕਾਰ ਕਰੀਦਾ ਹੁੰਦਾ। ਜਿਹੜੇ ਮਾਂ-ਬਾਪ ਹੁੰਦੇ ਘਰ ਦੇ ਜਿੰਦੇ ਹੁੰਦੇ ਆ, ਇਹ ਸਿਰਫ ਪਿਆਰ ਦੇ ਭੁੱਖੇ ਹੁੰਦੇ ਆ। ਦੋ ਪਿਆਰ ਦੇ ਨਾਲ ਇਹਨਾਂ ਨੂੰ ਰੋਟੀਆਂ ਦੇ ਦਿਓ, ਭਾਵੇਂ ਲੂਣ ਨਾਲੇ ਦੇ ਦਿਓ, ਉਹ ਵੀ ਸੱਤ ਵਚਨ ਕਹਿ ਕੇ ਖਾ ਲੈਂਦੇ ਆ। ਪਰ ਤੁਸੀਂ ਆ ਮਾਂ-ਬਾਪ ਦੀ ਜ਼ਿੰਦਗੀ ਗਵਾਈ ਪਈ ਆ, ਬੇੜਾ ਗਰਕ ਕੀਤਾ ਪਿਆ ਮਾਂ-ਬਾਪ ਦਾ। ਮਾਂ-ਬਾਪ ਨੂੰ ਕੁਛ ਸਮਝਦੇ ਨਹੀਂ ਕੁਛ। ਆ ਕੱਲ ਦੀਆਂ ਦੋ ਦਿਨ ਦੀਆਂ ਆਈਆਂ ਮਗਰ ਲਾ ਕੇ ਤੁਸੀਂ ਮਾਂ-ਬਾਪ ਨੂੰ ਘਰੋਂ ਕੱਢੀ ਜਾਂਦੇ ਆ। ਮਾਂ-ਬਾਪ ਸਿਰਫ ਪਿਆਰ ਦੇ ਭੁੱਖੇ ਹੁੰਦੇ, ਪਿਆਰ ਕਰੀਦਾ ਹੁੰਦਾ।
ਉਹ ਭਰਾ, ਪਿਆਰ ਮੈਂ ਵੀ ਕਰਦਾ ਮਾਂ ਪਿਓ ਨੂੰ।
ਕਦੋਂ?
ਮੇਰੀ ਇੰਸਟਾਗ੍ਰਾਮ ਤੇ ਫੇਸਬੁੱਕ ਆਈਡੀ ਚੈੱਕ ਕਰ ਲੈ, ਉਹਦੇ ਉੱਤੋਂ ਤੈਨੂੰ ਪ੍ਰੂਫ ਮਿਲ ਜਾਣਾ ਹੈ।
ਫੇ ਕਾਹਦਾ?
ਜਿੱਦਣ Mother Day and Father Day ਹੁੰਦਾ ਨਾ, ਉਦਣ ਸਟੇਟਸ ਪਾ ਕੇ I love my father, I love my mother.
ਹਾਂ, ਆਹਾ, ਸ਼ਾਬਾਸ਼ ਏ ਤੁਹਾਡੇ। ਉਹ ਵੀ ਸਾਲ ਦੇ ਵਿੱਚ ਇੱਕ ਵਾਰੀ, ਉਹ ਵੀ ਲੋਕਾਂ ਨੂੰ ਦਿਖਾਲਣ ਵਾਸਤੇ ਬੇ I love my mother, I love my father. ਉਹ ਕਮਲਿਓ, ਜੇ ਤੁਸੀਂ ਆਪਣੇ ਮਾਂ-ਬਾਪ ਨੂੰ ਸੱਚੇ ਦਿਲੋਂ ਪਿਆਰ ਕਰਦੇ ਹੁੰਦੇ ਨਾ, ਦਿਲੋਂ ਪਿਆਰ ਕਰਦੇ ਹੁੰਦੇ, ਤਾਂ ਆ ਦੁਨੀਆ ਤੇ ਕੋਈ ਵੀ ਬਿਰਧ ਆਸ਼ਰਮ ਨਾ ਹੁੰਦਾ। ਮਾਂ-ਬਾਪ ਤੁਹਾਡੇ ਤੁਹਾਡੇ ਹੀ ਘਰਾਂ ਦੇ ਵਿੱਚ ਹੁੰਦੇ। ਇਹ ਤਾਂ ਸਿਰਫ ਐਵੇਂ ਢਵਾਂਜ ਹੈ ਵੀ ਮੈਨੂੰ ਦੋ ਲਾਈਕ ਮਿਲ ਜਾਣ, ਮੈਨੂੰ ਵਿਊ ਮਿਲ ਜਾਣ। ਵਿਊ ਔਰ ਲਾਈਕ ਦੇ ਪਿੱਛੇ ਦੁਨੀਆ ਇੰਨੀ ਕੁ ਪਾਗਲ ਹੋਈ ਪਈ ਹੈ ਨਾ, ਕਿਸੇ ਨੂੰ ਆਪਣੀ ਇੱਜ਼ਤ ਦੀ ਕੋਈ ਪਰਵਾਹ ਹੀ ਨਹੀਂ ਹੈਗੀ। ਸਿਆਣਿਆਂ ਦੀ ਇੱਜ਼ਤ ਕਿਆ ਕਰਨੀ, ਸਿਵਾ ਬੁੜੇ ਬੁੜੀਏ ਤੋਂ ਬਗੈਰ ਤੁਸੀਂ ਗੱਲ ਨਹੀਂ ਕਰਦੇ। ਅੱਜ ਤੋਂ ਬਾਅਦ ਤੂੰ ਕੰਮ ਕਰ, ਮਾਂ-ਬਾਪ ਨੂੰ ਘਰ ਬਿਠਾ, ਇਹਨੂੰ ਵੀ ਕੰਮ ਲਾ।
ਠੀਕ ਹੈ ਭਰਾ, ਕੱਲ ਤੋਂ ਮਾਂ ਪਿਓ ਕਰ, ਮੈਂ ਕੰਮ ਤੇ ਤੇ ਇਹ ਵੀ ਘਰ ਦਾ ਸਾਰਾ ਕੰਮ ਦੇਖਿਆ ਕਰੂੰਗੀ।
ਹਾਂ।
ਠੀਕ ਹੈ।
ਚੱਲ।
ਚੱਲ ਠੀਕ ਹੈ।
ਬੇਬੇ ਤੂੰ ਵੀ ਚੱਲ, ਨਾਲੇ ਚੱਲ ਜਾ ਇਹਨਾਂ ਦੇ।
ਮੈਂ ਕਿਹਾ ਮਾਂ ਜੀ ਮੈਨੂੰ ਮਾਫ ਕਰ ਦਿਓ। ਮੈਂ ਕਿਹਾ ਬੋਲਦੇ ਨਹੀਂ, ਤੁਸੀਂ ਮੈਨੂੰ ਮਾਫ ਕਰ ਦਿਓ।
ਉਹ ਕਮਲੀਏ, ਮੈਂ ਤਾਂ ਤੈਨੂੰ ਮਾਫ ਕੀਤਾ ਹੀ ਆ, ਮੈਂ ਤਾਂ ਕਦੇ ਤੇਰੇ ਨਾਲ ਲੜਿਆ ਨਹੀਂ। ਬੰਦਾ ਤਾਂ ਇਸੇ ਕਰਕੇ ਨਹੀਂ ਬੋਲਦਾ ਵੀ ਘਰ 'ਚ ਕਲੇਸ਼ ਨਾ ਹੋਵੇ।
ਬਿਲਕੁਲ।
ਜੇ ਨੌ ਸੱਸ ਬੋਲਦੀਆਂ, ਬੰਦਾ ਬਾਹਰ ਨਿਕਲ ਜਾਂਦਾ।
ਹਾਂਜੀ।
ਜੇ ਸੱਸ ਦਾ ਆਪਣੀ ਮਾਂ ਦਾ ਪੱਖ ਪੂਰੂਗਾ ਤਾਂ ਘਰ ਵਾਲੀ ਵੱਲੋਂ ਮਾੜਾ, ਜੇ ਘਰ ਵਾਲੀ ਦਾ ਪੱਖ ਪੂਰੂਗਾ ਤਾਂ ਮਾਂ ਵੱਲੋਂ ਮਾੜਾ। ਇਸ ਕਰਕੇ ਬੇਨਤੀ, ਜਦੋਂ ਨੌ ਸੱਸ ਲੜਦੀਆਂ ਹੁੰਦੀਆਂ, ਬਾਹਰ ਨਿਕਲ ਜਾ ਕਰੋ।
ਮੈਂ ਕਿਹਾ ਮੈਂ ਤੁਹਾਡੀ ਗੱਲ ਨੂੰ ਸਮਝਦੀ ਆ, ਪਰ ਕੀ ਕਰਾਂ, ਬੇਬੇ ਨਾਲ ਮੇਰੀ ਲੜਾਈ ਤੇ ਨਹੀਂ ਹੋਣੀ ਸੀਗੀ। ਆ ਕੀ ਕਰਾਂ, ਮੇਰੇ ਪੇਕਿਆਂ ਤੋਂ ਮੇਰੀ ਬੇਬੇ ਦਾ ਫੋਨ ਆ ਗਿਆ ਸੀ।
ਆਹਾ, ਇਹ ਬੁੜੀਆਂ ਨੇ ਤਾਂ ਆਪਣੀਆਂ ਕੁੜੀਆਂ ਦੇ ਘਰ ਪੱਟੇ ਹੋ।
ਉਹ ਕਿਵੇਂ?
ਪਚਾਨਵੇਂ ਪਰਸੈਂਟ ਘਰ ਕੁੜੀਆਂ ਦੇ ਉਹਨਾਂ ਦੀਆਂ ਮਾਵਾਂ ਨੇ ਫੋਨ ਕਰ ਕਰਕੇ ਹੀ ਪੱਟੇ।
ਉਹ ਕਿੱਦਾਂ?
ਕੁੜੀਆਂ ਨੂੰ ਬਸਣੇ ਨਹੀਂ ਦਿੰਦੀਆਂ।
ਕੀ?
ਕੰਮ ਕਰਨੇ ਨਹੀਂ ਦਿੰਦੀਆਂ।
ਅੱਛਾ।
ਸਵੇਰੇ ਸਾਜਰੇ ਫੋਨ ਲਾ ਲੈ, ਪੁੱਤ ਕਿੱਦਾਂ ਉੱਠੀ ਤਾਂ ਨਹੀਂ, ਗਰਮੀ ਬਹੁਤ ਹੈ, ਬਾਹਰ ਨਾ ਨਿਕਲੀ, ਏਸੀ ਲਵਾ ਲਾ ਜਵਾਈ ਨੂੰ ਕਹਿ ਕੇ।
ਹਾਂ। ਅੱਛਾ।
ਸੱਸ ਤੋਂ ਕੰਮ ਕਰਾ ਬਾਹਰਲੇ ਸੱਸ ਤੋਂ।
ਹਾਂ।
ਵੇ ਸੱਸ ਦੇ ਵਿਚਾਰੀ ਦੇ ਸਰੀਏ ਪਾਇਓ।
ਹਾਂ।
ਆਪਣੀ ਧੀ ਲਈ ਦੁਆਵਾਂ ਕਰਨਗੀਆਂ, ਹੇ ਪਰਮਾਤਮਾ ਮੇਰੀ ਧੀ ਨੂੰ ਇਦਾਂ ਦਾ ਘਰ ਵਾਲਾ ਮਿਲੇ ਵੀ ਜਿਹੜਾ ਉਹਦੀ ਹਰ ਇੱਕ ਖੁਆਇਸ਼ ਪੂਰੀ ਕਰੇ, ਜਿੱਥੇ ਕਹਿੰਦੀ ਉੱਥੇ ਲੈ ਕੇ ਜਾਵੇ, ਜਿਹੜੀ ਚੀਜ਼ ਮੰਗਦੀ ਉਹ ਲੈ ਕੇ ਦੇਵੇ।
ਬਿਲਕੁਲ।
ਜੇ ਜਵਾਈ ਇਦਾਂ ਦਾ ਭਾਲਦੀਆਂ ਨਾ ਤੁਸੀਂ, ਤਾਂ ਪਹਿਲਾਂ ਆਪਣੇ ਪੁੱਤ ਵਿੱਚ ਇਹ ਗੁਣ ਭਰੋ ਵੀ ਜਿਹੜੀ ਤੂੰ ਵਿਆਹ ਕੇ ਲਿਆਉਣੀ ਆ ਉਹਦੀ ਵੀ ਹਰ ਇੱਕ ਖੁਆਇਸ਼ ਤੈਂ ਪੂਰੀ ਕਰਨੀ, ਜਿੱਥੇ ਕਹਿੰਦੀ ਉੱਥੇ ਲੈ ਕੇ ਜਾ।
ਹਾਂ, ਹਾਂਜੀ।
ਜੇ ਕਿਸੇ ਦੀ ਧੀ ਨੂੰ ਖੁਸ਼ ਰੱਖੋਗੇ ਨਾ ਤਾਂ ਤਾਂ ਪਰਮਾਤਮਾ ਨੇ ਤੁਹਾਡੀ ਧੀ ਗਾਹਾਂ ਖੁਸ਼ ਰੱਖਣੀ। ਇਹ ਬੇੜਾ ਬਹਿੰਦਾ ਸਾਰਾ ਹੀ ਏਦਾਂ ਹੀ। ਜੇ ਸੱਸ ਆਪਣੀ ਨੂੰਹ ਨੂੰ ਧੀ ਬਣਾ ਲਵੇ ਤੇ ਜਿਹੜੀ ਨੂੰਹ ਆਪਣੀ ਸੱਸ ਨੂੰ ਮਾਂ ਬਣਾ ਲਵੇ ਨਾ, ਤਾਂ ਉਸ ਘਰ ਨਾਲ ਦਾ ਸਵਰਗ ਕੋਈ ਨਹੀਂ ਹੈਗਾ, ਕਿਤੇ ਨਹੀਂ ਹੈਗਾ। ਇਹ ਸਿਰਫ ਜਦੋਂ ਬੁੜੀ ਉਧਰੋਂ ਫੋਨ ਕਰਨ ਲੱਗ ਪੈਂਦੀ, ਇਧਰੋਂ ਕੁੜੀ ਕਰਨ ਲੱਗ ਪੈਂਦੀ ਆ, ਮਾਂ ਇੱਧਰ ਚੱਲ ਜਾਂਦੀ, ਨੂੰਹ ਇੱਧਰ ਚੱਲ ਜਾਂਦੀ ਆ, ਫੇਰ ਪਵਾੜਾ ਪੈਂਦਾ।
ਬਿਲਕੁਲ।
ਘਰ 'ਚ ਰਲ ਕੇ ਰਿਹਾ ਕਰੋ, ਪਤਾ ਨਹੀਂ ਗਾਹਾਂ ਕੀ ਹੋਣਾ ਕੀ ਨਹੀਂ ਹੋਣਾ, ਪਰਿਵਾਰ ਦੇ ਵਿੱਚ ਰਲ ਕੇ ਰਿਹਾ ਕਰੋ।
ਮੈਂ ਕਿ ਤੁਸੀਂ ਸੱਚ ਆਖਦੇ ਹੋ, ਲੜਾਈ ਤਾਂ ਮੇਰੀ ਫਿਰ ਵੀ ਨਾ ਹੋਣੀ ਸੀ। ਘਰ ਦੇ ਵਿੱਚ ਇਕੱਲੀ ਰਹਿ ਜੰਨੀ ਆ, ਦੋ ਬੱਚੇ ਆ, ਦੋਹਾਂ ਨੂੰ ਤੁਸੀਂ ਫੋਨ ਲੈ ਕੇ ਦਿੱਤੇ ਹੋ।
ਇੱਕ ਇਹ ਸਭ ਤੋਂ ਭੈੜੀ ਬਿਮਾਰੀ ਆਪਾਂ ਲਾਈਓ ਸਾਰਿਆਂ ਨੇ, ਬੱਚਿਆਂ ਤੋਂ ਲੈ ਕੇ ਸਿਆਣਿਆਂ ਤੱਕ। ਮੈਂ ਕਿਹਾ ਬੰਦੇ ਦੀ ਜੇਬ 'ਚ ਪੈਸੇ ਹੋਣ ਚਾਹੇ ਨਾ ਹੋਣ, ਸਰ ਜਾਂਦਾ। ਲਗੋ ਲਿਆ। ਬੰਦੇ ਦੀ ਜੇਬ 'ਚ ਪੈਸੇ ਹੋਣ ਨਾ ਹੋਣ ਸਰ ਜਾਂਦਾ। ਮੈਂ ਕਿਹਾ ਇੱਕ ਵਾਰੀ ਬੰਦੇ ਦੇ ਮੋਬਾਈਲ ਦੇ ਵਿੱਚੋਂ ਡਾਟਾ ਮੁੱਕ ਜਵੇ ਹਨਾ, ਬੰਦਾ ਮਿੰਨਤਾਂ ਕਰਦਾ ਫਿਰਦਾ, ਮਾੜਾ ਜਿਹਾ ਹਾਟਸਪੋਟ ਆਨ ਕਰਦੇ ਯਾਰ, ਮਾੜਾ ਜਿਹਾ ਕਰਦੇ। ਤੇ ਉੱਤੋਂ ਆਪਾਂ ਨਿੱਕੇ ਨਿੱਕੇ ਨਿਆਣਿਆਂ ਨੂੰ ਮਹਿੰਗੇ ਮਹਿੰਗੇ ਫੋਨ ਲੈ ਕੇ ਦਿੱਤੇ ਹੋ ਆ। ਇਹ ਦੇਖ।